ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਰਸੋਂ ਗਏ ਸੀ ਪੰਜਾਬ ਤੇ ਪੰਜਾਬ ਜਾ ਕੇ ਅਸੀਂ ਉੱਥੇ ਗੁਰਦੁਆਰਾ ਕਰਤਾਰਪੁਰ ਸਾਹਿਬ ਜੀ ਦਾ ਜਿਹੜਾ ਬਾਰਡਰ ਉੱਪਰ ਹੈ ਅੱਗੇ ਪਾਕਿਸਤਾਨ ਵਿੱਚ, ਉੱਥੇ ਬਾਰਡਰ ਤੱਕ ਗਏ ਅਸੀਂ। ਕੋਰੀਡੋਰ ਉੱਥੋਂ ਅਸੀਂ ਦੇਖਿਆ, ਦੂਰੋਂ ਦੇਖਿਆ ਤੇ ਗੁਰਦੁਆਰਾ ਸਾਹਿਬ ਵੀ ਸਾਨੂੰ ਨਜ਼ਰ ਆਇਆ। ਫੌਜੀ ਵੀ ਕਾਫੀ ਸਨ ਉੱਥੇ ਬਾਰਡਰ ਉੱਤੇ। ਤੇ ਅਸੀਂ ਗਏ ਸੀ ਡੇਰਾ ਬਾਬਾ ਨਾਨਕ ਵਾਲੀ ਸਾਈਡ, ਉੱਥੋਂ ਸਾਡਾ ਪਿੰਡ ਕੋਲ ਹੀ ਹੈ ਤੇ ਲਾਗੇ ਹੀ ਪੈਂਦਾ ਹੈ ਪਿੰਡ ਚੋਂ। ਇਸ ਕਰਕੇ ਦੇਖੋ, ਅਸੀਂ ਇਹ ਲਵ ਜਾ ਰਿਹਾ ਹੈ ਤੇ ਲਵ ਦੇ ਪਾਪਾ ਅੱਗੇ ਅੱਗੇ, ਇਹ ਲਵ ਬੇਟਾ ਹੈ ਮੇਰਾ। ਤੇ ਇੱਥੇ ਖੜ੍ਹੇ ਹੋ ਕੇ ਸਾਨੂੰ ਦੂਰੋਂ ਗੁਰਦੁਆਰਾ ਨਜ਼ਰ ਆ ਰਿਹਾ ਹੈ। ਬਸ ਸਾਨੂੰ ਹੁਣ ਪਾਸਪੋਰਟ ਬਣਾਉਣੀ, ਅਸੀਂ ਪਾਸਪੋਰਟ ਬਣਾ ਕੇ ਫਿਰ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਇਹ LCD ਲੱਗੀ ਹੈ, LCD ਵਿੱਚ ਉਹ ਸਾਰਾ ਕੁਛ ਹੀ ਦੱਸਦੇ ਹਨ। ਲਵ ਜਾ ਰਿਹਾ ਹੈ, ਆਪਣੇ ਪਾਪਾ ਦੇ ਕੋਲ ਖੜ੍ਹਾ ਹੋਇਆ ਹੈ। ਤੇ ਅਸੀਂ ਫਿਰ ਗੁਰਦੁਆਰਾ ਸਾਹਿਬ ਜਿਹੜਾ ਬਾਰਡਰ ਉੱਪਰ ਹੀ ਹੈ ਇੰਡੀਆ ਵਾਲੀ ਸਾਈਡ, ਉੱਥੇ ਵੀ ਦਰਸ਼ਨ ਦੀਦਾਰੇ ਕੀਤੇ ਗੁਰੂ ਮਹਾਰਾਜ ਦੇ। ਤੇ ਹੁਣ ਅਸੀਂ ਪਾਸਪੋਰਟ ਬਣਾ ਕੇ ਨਾ ਤੇ ਫਿਰ ਅਸੀਂ ਦਰਸ਼ਨ ਹੋਣਗੇ, ਅਸੀਂ ਸਾਰਾ ਪਤਾ ਕਰ ਲਿਆ ਉਹਨਾਂ ਕੋਲੋਂ। ਤੇ ਮੈਨੂੰ ਤੇ ਬੜਾ ਹੀ ਵਧੀਆ ਲੱਗਾ ਇੱਥੇ ਆ ਕੇ, ਕਿਉਂਕਿ ਜਦੋਂ ਅਸੀਂ ਇੱਥੇ ਆਏ ਤੇ ਖੜ੍ਹੇ ਹੀ ਹੋਏ ਆ ਜੇ ਅਸੀਂ ਆ ਕੇ, ਤੇ ਇੱਥੇ ਬਹੁਤ ਹੀ ਜ਼ੋਰ ਦੀ ਹਨੇਰੀ ਤੇ ਹਵਾ ਚੱਲਣੀ ਸ਼ੁਰੂ ਹੋ ਗਈ। ਬਹੁਤ ਹੀ ਜ਼ਿਆਦਾ ਹਨੇਰੀ ਆਈ। ਫਿਰ ਜਿਸ ਤਰ੍ਹਾਂ ਗੁਰੂ ਸਾਹਿਬ ਖੁਸ਼ ਹੋ ਗਏ ਹੋਣ ਕਿ ਮੇਰੀ ਸੰਗਤ ਆ ਰਹੀ ਹੈ ਮੇਰੇ ਕੋਲ, ਤੇ ਬਾਰਡਰ ਉੱਤੇ ਅਸੀਂ ਖੜ੍ਹੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਦਰਸ਼ਨ ਦੀਦਾਰੇ ਬਖਸ਼ਣ ਕਰਤਾਰਪੁਰ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।